ਤਾਂ ਸਾਡੀਆਂ ਜਿਹੜੀਆਂ ਮੰਗਾਂ ਵੀ ਸ਼ੰਭੂ ਖਨੌਰੀ ਦਾ ਜਿਹੜਾ ਤਿੰਨ ਮੁਆਵਜ਼ਾ ਵਾ ਉਹ ਦਿੱਤਾ ਜਾਵੇ, ਦਿੱਲੀ ਅੰਦੋਲਨ ਇੱਕ ਦੋ ਪੰਜਾਬ 'ਚ ਪਾਏ ਕੇਸ ਵਾਪਸ ਲਏ ਜਾਣ, ਹੜ੍ਹਾਂ ਦਾ ਮੁਆਵਜ਼ਾ ਸਾਨੂੰ ਮਿਲੇ, ਆਬਾਦਕਾਰ ਕਿਸਾਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ, ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ ਉਹ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਉਹਨਾਂ ਦਾ ਕਬਜ਼ਾ। ਹਾਂ, ਲਗਭਗ ਇੱਕੀ ਐਮ ਐਲ ਏ ਆ, ਛੇ ਮੰਤਰੀ ਆ ਔਰ ਸੀ ਐਮ ਸਾਹਿਬ ਦੀ ਜਿਹੜੀ ਸੰਗਰੂਰ ਦੀ ਰਿਹਾਇਸ਼ ਆ ਉੱਥੇ ਵੀ। ਉਦੋਂ ਤੇ ਪੱਤਰਕਾਰਾਂ ਨੂੰ ਵੀ ਸਾਡੇ ਨਾਲ ਹੀ ਬਹਿਣਾ ਪੈਣਾ ਵਾ। ਜਿੱਡਾ ਭਾਰਤ ਅਮਰੀਕਾ ਸਮਝੌਤਾ ਹੋ ਰਿਹਾ ਵਾ, ਇਹ ਦੇਸ਼ ਨੂੰ ਤਬਾਹ ਕਰਨ ਵਾਲਾ ਵਾ। ਜਨ ਅੰਦੋਲਨ ਬਣੂਗਾ ਉਦੋਂ ਹੀ ਮਸਲਾ ਹੱਲ ਹੋਣਾ। ਅਸੀਂ ਜਨ ਅੰਦੋਲਨ ਲਈ ਮੈਂ ਸ਼ਹਿਰੀਆਂ ਨੂੰ ਕਹਿੰਦਾ ਵੀ ਆਨਲਾਈਨ ਵਪਾਰ ਨੇ ਤੁਹਾਡੀਆਂ ਦੁਕਾਨਾਂ ਨਹੀਂ ਛੱਡਣੀਆਂ। ਜਿਹੜਾ ਜਿੰਨੇ ਵੀ ਆ ਵੱਡੇ ਸ਼ਾਪਿੰਗ ਮਾਲ ਨੇ ਤੁਹਾਨੂੰ ਖਾ ਜਾਣਗੇ, ਲੇਬਰ ਨੂੰ ਉਂਝ ਖਾ ਗਏ, ਨਰੇਗਾ ਖਤਮ ਕਰਤੀ। ਮਿਨਿਸਟਰ ਨੇ ਹਰਭਜਨ ਸਿੰਘ ਈਡੀਓ ਤੋਂ ਪ੍ਰਸ਼ਾਸਨ ਨੇ ਉਹਨਾਂ ਨਾਲ ਗੱਲ ਕਰਾਈ ਸੀਗੀ। ਬਾਰਾਂ ਤੋਂ ਚਾਰ ਵਜੇ ਤੱਕ ਅੱਜ ਪੂਰੇ ਪੰਜਾਬ ਦੇ ਅੰਦਰ ਐਮ ਐਲ ਏ ਤੇ ਮੰਤਰੀਆਂ ਦੇ ਔਰ ਸੰਗਰੂਰ ਦੇ ਵਿੱਚ ਸੀ ਐਮ ਦੀ ਰਿਹਾਇਸ਼ ਤੇ ਵੱਡੇ ਧਰਨੇ ਹੈਗੇ ਆ। ਇਹਦੇ ਵਿੱਚ ਅਸੀਂ ਚੇਤਾਵਨੀ ਪੱਤਰ ਵੀ ਦੇਣੇ ਆ, ਉਹਨਾਂ ਨੂੰ ਦਿੱਤਾ। ਇੱਥੇ ਅਫਸਰ ਆਊਗਾ ਜਦੋਂ ਧਰਨਾ ਮੁੱਕੂਗਾ, ਕੋਈ ਡੀਸੀ ਦੀ ਜ਼ਿੰਮੇਵਾਰੀ ਲਾਉਂਦੇ ਜਾਂ ਏਡੀਸੀ ਦੀ, ਉਹ ਆ ਕੇ ਆਸ਼ਵਾਸਨ ਦਵਾਊਗਾ ਵੀ ਮੰਗਾਂ ਦਾ ਅਸੀਂ ਹੱਲ ਕੱਢਾਂਗੇ। ਮੁੱਖ ਤਾਂ ਸਾਡੀਆਂ ਜਿਹੜੀਆਂ ਮੰਗਾਂ ਵੀ ਸ਼ੰਭੂ ਖਨੌਰੀ ਦਾ ਜਿਹੜਾ ਤਿੰਨ ਮੁਆਵਜ਼ਾ ਵਾ ਉਹ ਦਿੱਤਾ ਜਾਵੇ, ਦਿੱਲੀ ਅੰਦੋਲਨ ਇੱਕ ਦੋ ਪੰਜਾਬ 'ਚ ਪਾਏ ਕੇਸ ਵਾਪਸ ਲਏ ਜਾਣ, ਹੜ੍ਹਾਂ ਦਾ ਮੁਆਵਜ਼ਾ ਸਾਨੂੰ ਮਿਲੇ, ਆਬਾਦਕਾਰ ਕਿਸਾਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ, ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ ਉਹ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਉਹਨਾਂ ਦਾ ਕਬਜ਼ਾ। ਜਿਹੜੇ ਹੜ੍ਹ ਆਏ ਸੀ ਉਹ ਮੈਨ ਮੇਡ ਸੀਗੇ, ਉਹਨਾਂ ਦੀ ਇਨਕੁਆਇਰੀ ਕੀਤੀ ਜਾਏ, ਅਗਾਂਹ ਹੜ੍ਹ ਨਾ ਆਉਣ ਇਹੋ ਜਿਹਾ ਪ੍ਰਬੰਧਨ ਕੀਤਾ ਜਾਵੇ। ਇਹ ਤੋਂ ਅਗਾਂਹ ਜਿਹੜਾ ਭਾਰਤ ਅਮਰੀਕਾ ਸਮਝੌਤਾ, ਬਿਜਲੀ ਸੋਧ ਬਿੱਲ ਆ ਜਾਂ ਸੀਡ ਐਕਟ ਆ ਰਿਹਾ ਜਾਂ ਜਿਹੜੇ ਚਾਰ ਲੇਬਰ ਕੋਡ ਲਾਗੂ ਕੀਤੇ ਆ, ਇਹਨਾਂ ਦੇ ਜਿਹੜਾ ਖਿਲਾਫ ਆ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰੇ ਪੰਜਾਬ ਸਰਕਾਰ। ਮੈਨੂੰ ਲੱਗਦਾ ਇੱਥੇ ਉਹ ਕਹਿੰਦੇ ਸੀ ਵੀ ਮੈਂ ਸਹਿਮਤ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਬਿੱਲਾਂ ਦੇ ਖਿਲਾਫ ਵਿਧਾਨ ਸਭਾ 'ਚ ਮਤਾ ਪਾਸ ਕਰੇ। ਇਹ ਗੱਲਬਾਤ ਹੋਈ ਆ। ਪੂਰੇ ਪੰਜਾਬ ਦੇ ਅੰਦਰ ਇਹ ਮੋਰਚਾ ਸ਼ਾਮ ਚਾਰ ਵਜੇ ਤੱਕ ਚੱਲੂਗਾ।
ਹੁਣ ਈਟੀਓ ਸਾਹਿਬ, ਹੁਣ ਕੀ ਗੱਲਬਾਤ ਹੋਈ ਹੈ? ਕੋਈ ਧਰਨਾ ਹੁਣ ਉਹ ਚਾਰ ਵਜੇ ਤੱਕ ਹੀ ਚੱਲੇਗਾ?
ਨਹੀਂ, ਧਰਨਾ ਧਰਨਾ ਤਾਂ ਚੱਲੂਗਾ।
ਠੀਕ ਹੈ।
ਧਰਨੇ ਜਿਹੜੇ ਕੰਮ ਨੂੰ ਆਉਂਦੇ ਸੀ, ਕੋਈ ਮੰਗ ਪੱਤਰ ਨਹੀਂ, ਅਸੀਂ ਤਾਂ ਮੰਗ ਪੱਤਰ ਦਾ ਹੱਲ ਕਰਾਉਣਾ ਹੁੰਦਾ। ਉਹ ਕਿ ਇਹਨਾਂ ਨਾਲ ਮੰਗ ਪੱਤਰ ਨਾਲ ਗੱਲ ਹੋਊਗੀ, ਉੱਤੇ ਗੱਲ ਕਰਨਗੇ ਉਹਨਾਂ ਸਾਰਿਆਂ ਨਾਲ ਗੱਲ ਕਰਕੇ। ਜਦੋਂ ਧਰਨਾ ਚਾਰ ਵਜੇ ਤੱਕ ਹੈਗਾ, ਸਾਢੇ ਤਿੰਨ ਵਜੇ ਜਾਂ ਪੌਣੇ ਚਾਰ ਵਜੇ ਉਹਨਾਂ ਦਾ ਕੋਈ ਅਫਸਰ ਆਊਗਾ, ਏਡੀਸੀ ਆਵੇ, ਡੀਸੀ, ਉਹ ਦੱਸੂਗਾ ਵੀ ਪਬਲਿਕਲੀ ਆ ਕੇ ਵੀ ਕੀ ਕੀ ਮਸਲਿਆਂ ਦਾ ਸਰਕਾਰ ਹੱਲ ਤੁਹਾਡਾ ਕਰੂਗੀ। ਸਾਡਾ ਕੰਮ ਹਾਂ ਲਗਭਗ ਇੱਕੀ ਐਮ ਐਲ ਏ ਆ, ਛੇ ਮੰਤਰੀ ਆ ਔਰ ਸੀ ਐਮ ਸਾਹਿਬ ਦੀ ਜਿਹੜੀ ਸੰਗਰੂਰ ਦੀ ਰਿਹਾਇਸ਼ ਆ ਉੱਥੇ ਵੀ।
ਕਿਉਂ ਬਾਰ-ਬਾਰ ਧਰਨੇ ਪ੍ਰਦਰਸ਼ਨ ਕਰਨੇ ਪੈਣ ਦੀ ਲੋੜ ਪੈ ਰਹੀ ਹੈ ਜੀ?
ਨਹੀਂ, ਮੈਨੂੰ ਲੱਗਦਾ ਹੁਣ ਤਾਂ ਵੱਡਾ ਕਰਨਾ ਪਊ, ਹੁਣ ਤੇ ਪੱਤਰਕਾਰਾਂ ਨੂੰ ਵੀ ਸਾਡੇ ਨਾਲ ਹੀ ਬਹਿਣਾ ਪੈਣਾ ਵਾ। ਜਿੱਡਾ ਭਾਰਤ ਅਮਰੀਕਾ ਸਮਝੌਤਾ ਹੋ ਰਿਹਾ ਵਾ, ਇਹ ਦੇਸ਼ ਨੂੰ ਤਬਾਹ ਕਰਨ ਵਾਲਾ ਵਾ। ਬਿਜਲੀ ਸੋਧ ਬਿੱਲ ਨੇ ਵੀ ਤਬਾਹ ਕਰਨਾ। ਇਹ ਵੱਡੇ ਅੰਦੋਲਨਾਂ ਦੀ ਲੋੜ ਰਹਿਣੀ ਆ। ਅੰਦੋਲਨਾਂ ਵਿੱਚ ਜਦੋਂ ਜਨ ਅੰਦੋਲਨ ਬਣੂਗਾ ਉਦੋਂ ਹੀ ਮਸਲਾ ਹੱਲ ਹੋਣਾ। ਅਸੀਂ ਜਨ ਅੰਦੋਲਨ ਲਈ ਮੈਂ ਸ਼ਹਿਰੀਆਂ ਨੂੰ ਕਹਿੰਦਾ ਵੀ ਆਨਲਾਈਨ ਵਪਾਰ ਨੇ ਤੁਹਾਡੀਆਂ ਦੁਕਾਨਾਂ ਨਹੀਂ ਛੱਡਣੀਆਂ। ਜਿਹੜਾ ਜਿੰਨੇ ਵੀ ਆ ਵੱਡੇ ਸ਼ਾਪਿੰਗ ਮਾਲ ਨੇ ਤੁਹਾਨੂੰ ਖਾ ਜਾਣਗੇ, ਲੇਬਰ ਨੂੰ ਉਂਝ ਖਾ ਗਏ, ਨਰੇਗਾ ਖਤਮ ਕਰਤੀ, ਚਾਰ ਉਹਨਾਂ ਦੇ ਲੇਬਰ ਕੋਡ ਲਾਗੂ ਕਰਤੇ, ਭਾਰਤ ਅਮਰੀਕਾ ਸਮਝੌਤੇ ਨੇ ਕਿਸਾਨਾਂ ਨੂੰ ਤਬਾਹ ਕਰ, ਜਿਹੜਾ ਖਰੀਦਦਾਰ ਆ, ਖਰੀਦ ਖਰੀਦਦਾਰ ਦਾ ਵੀ ਵੱਡਾ ਨੁਕਸਾਨ ਹੋਣਾ ਭਾਰਤ ਅਮਰੀਕਾ ਸਮਝੌਤੇ ਦੇ ਵਿੱਚ। ਬੜੀਆਂ ਬਹੁਕੰਪੀ ਕੰਪਨੀਆਂ ਨੇ ਡੱਬਾ ਬੰਦ ਚੀਜ਼ ਤੁਹਾਨੂੰ ਦੇਣੀ ਆ, ਸਾਡੇ ਕੋਲ ਤੁਸੀਂ ਓਪਨਲੀ ਲੈ ਸਕਦੇ ਜੇ।
ਬਾਅਦ 'ਚ ਜਦੋਂ ਉਹਨਾਂ ਦੀ ਮੋਨੋਪੋਲੀ ਹੋਊਗੀ, ਤੁਹਾਨੂੰ ਆਟਾ ਦੋ ਸੌ ਰੁਪਏ ਕਿਲੋ ਵੀ ਦੇ ਸਕਦੇ ਆ। ਮਰਜ਼ੀ ਉਹਨਾਂ ਦੇ ਉਹਨਾਂ ਦੇ ਹੱਥ 'ਚ ਚੱਲ ਜਾਣਾ ਨਾ ਸਾਰਾ ਸਿਸਟਮ। ਮਸਲਨ ਜਦੋਂ ਜੀਓ ਆਈ, ਉਹਨੇ ਬੀਐਸਐਨਐਲ ਨੂੰ ਖਤਮ ਕਰ ਲਈ, ਹੋਰ ਕੰਪਨੀਆਂ ਨੇ ਖਤਮ ਲਈ ਮੁਫਤ ਦਿੱਤਾ ਨਾ। ਜਦੋਂ ਮੋਨੋਪੋਲੀ ਵੱਲ ਗਈ, ਹੁਣ ਸਭ ਤੋਂ ਮਹਿੰਗੀ ਜੀਓ। ਇਸ ਢੰਗ ਨਾਲ ਬਾਜ਼ਾਰ ਨੂੰ ਖਾਣਾ ਹੈ।
ਪਰ ਇਹ ਸੈਂਟਰ ਦੇ ਨਾਲ ਸੰਬੰਧਿਤ ਹੈ ਜਾਂ ਪੰਜਾਬ ਸਰਕਾਰ ਦਾ ਕੀ ਰੋਲ?
ਪੰਜਾਬ ਸਰਕਾਰ ਦਾ ਰੋਲ ਆ ਵੀ ਕੀ ਉਹ ਇਹਦਾ ਵਿਰੋਧ ਕਰੂਗੀ ਕਿ ਉਹਨਾਂ ਨਾਲ ਖੜੂਗੀ। ਜੇ ਪੰਜਾਬ ਸਰਕਾਰ ਵਿਰੋਧ ਕਰੂਗੀ ਤੇ ਫਿਰ ਠੀਕ ਹੈ, ਨਹੀਂ ਤਾਂ ਫਿਰ ਇਹ ਵੀ ਉਹਨਾਂ ਨਾਲ ਰਲੇ ਹੋਏ ਆ। ਹੜ੍ਹਾਂ ਦਾ ਮੁਆਵਜ਼ਾ ਇਹਨਾਂ ਨਾਲ ਹੈ, ਸ਼ੰਭੂ ਖਨੌਰੀ ਦਾ ਮਸਲੇ ਦਾ ਹੱਲ ਆ, ਪੰਜਾਬ ਦੇ ਅੰਦਰ ਪੁਲਿਸ ਕੇਸ ਪਏ ਹੋਏ ਆ, ਆ ਜਿਹੜੀ ਆਬਾਦਕਾਰ ਕਿਸਾਨਾਂ ਦੇ ਮੁੱਦੇ ਆ, ਜਿਹੜੀਆਂ ਸੜਕਾਂ ਨਿਕਲਦੀਆਂ ਉਹਨਾਂ ਦਾ ਮੁਆਵਜ਼ਾ ਦਾ ਸਵਾਲ ਹੈਗਾ, ਨਸ਼ਿਆਂ 'ਚ ਪੰਜਾਬ ਮਰ ਰਿਹਾ ਹੈਗਾ, ਜਿਹੜੇ ਗੈਂਗਸਟਰ ਖਿਲਾਫ ਜਿਹੜੀ ਵਾਰਸ ਕੀਤੀ ਆ ਉਹ ਠੀਕ ਆ, ਪਰ ਉਹਦੀ ਆੜ ਵਿੱਚ ਪੰਜਾਬ ਦੇ ਯੂਥ ਨੂੰ ਮਾਰੋ, ਉਹਦੀ ਆੜ 'ਚ ਉਹਨਾਂ ਦੇ ਮਾਂ ਪਿਓ ਨਾਲ ਧੱਕਾ ਕਰੋ, ਉਹਨਾਂ ਦਾ ਕਸੂਰ ਕੋਈ ਨਹੀਂ। ਇਹ ਸਾਰੇ ਪੰਜਾਬ ਨਹੀਂ ਆ।
ਹੁਣ ਆਉਣ ਵਾਲੀ ਰਣਨੀਤੀ ਕੀ ਰਹੇਗੀ? ਦਿੱਲੀ ਨੂੰ ਫਿਰ ਜਾਣਾ ਪਏਗਾ ਜਾਂ ਪੰਜਾਬ ਦੇ ਵਿੱਚ ਹੀ ਧਰਨੇ ਜਾਣਗੇ?
ਦੇਖੋ, ਇਹਦੇ 'ਚ ਸਾਰੀਆਂ ਜਥੇਬੰਦੀਆਂ ਦਾ ਏਕਾ ਬਹੁਤ ਜ਼ਰੂਰੀ ਆ, ਜਿਹਦੇ ਲਈ ਅਸੀਂ ਯਤਨਸ਼ੀਲ ਆ। ਪੰਜਾਬ ਨੂੰ ਇਕੱਠਾ ਕਰਨਾ ਪਰ ਵੱਡੇ ਅੰਦੋਲਨ ਤੋਂ ਬਗੈਰ ਸਰਨਾ ਨਹੀਂ ਹੈਗਾ, ਉਹਦੀ ਤਿਆਰੀ 'ਚ ਜੁਟੇ ਹੋਏ ਆ। ਅੱਜ ਸੱਦਾ ਦਾਂਗੇ ਲੋਕਾਂ ਨੂੰ।
ਠੀਕ ਹੈ।